ਆ ਤਾੜੀ ਸਵਾਦ
ਓ ਬੱਲੇ ਬੱਲੇ।
ਬੱਲੇ ਵਾਲਾ
ਜ਼ੋਰ ਜਵਾਨੀ ਦਾ
ਉਧਰ ਚੀਨੀ ਹੋ।
ਮਾਰੀ।
ਕਿ ਜਿਹਦੇ ਹੱਥ ਵਿੱਚ ਰੱਬ ਨੇ ਲਿਖ ਦਿੱਤੀ ਜਿੱਤ ਦੀ ਲਕੀਰ, ਇਹ ਆ ਗਿਆ ਜਸ਼ਨ, ਜਸ਼ਨ, ਉਹ Jashan Alamgir. ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੂਟੇ ਖੱਕ ਹੋਣਾ ਨੇ ਇਸ ਮੁੰਡੇ ਨੂੰ ਐਂਡ ਵਾਲੇ ਮੇਲੇ ਆਇਆ ਮੇਲੇ ਮੇਲੇ ਪੁਰ ਦੀਆਂ ਟਿਕਟਾਂ ਭਰ ਕੇ ਤੇ ਸਾਹਮਣੇ ਰਾਣਾ ਅਲੀ ਸ਼ਾਨ ਇਹ ਟਰਾਈਆਂ ਕਰਦਾ ਹੋਇਆ, ਹਫਤਾ ਕਰਦਾ ਹੋਇਆ, ਪਰ ਪੁਆਇੰਟ ਉਹ ਰੇਡਰ ਦੇ ਖਾਤੇ। ਕਰ ਇਬਾਦਤ ਕਰਨ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ। ਇਹ ਅੱਜ ਕੱਲ ਕਿਹਦੀ ਬਣੂਗੀ ਗੱਲ, ਇਹ ਸਮਾਂ ਦੱਸੂਗਾ, ਇਹ ਗਰਾਊਂਡ ਦੱਸੂਗਾ। ਇੱਕ ਪਾਸੇ ਜਸ਼ਨ ਹੈ ਜਿਹੜਾ ਜ਼ੋਰ ਉਹ ਸੰਡੇ ਜਿੰਨਾ ਜ਼ੋਰ ਸਾਂਭੀ ਫਿਰਦਾ। ਉਧਰ ਚੀਨੀ ਆ, ਹੋ ਹੋ ਮਾਰੀ ਜਦੋਂ ਛਾਲ ਲੱਕ ਜ਼ੋਰ ਪੱਟਾਂ ਨਾਲ ਤੇ ਅੱਖ ਦੀ ਚਮਕ ਨਾਲ ਕਮਾਲ ਜਿਹਾ ਹੋ ਗਿਆ। ਉਹ
ਕਰਦਾ ਨਹੀਂ ਬੰਦਾ ਉਂਝ ਸਾਰੀ ਜ਼ਿੰਦਗੀ, ਬੰਦੇ ਨੂੰ ਹਰਾਉਂਦੀਆਂ ਨੇ ਮਜਬੂਰੀਆਂ। ਆ ਵੱਟਾਂ ਵੱਢ ਕੇ ਨਹੀਂ ਲਾਟ ਸਾਹ ਬਣਦਾ ਤੇ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ। ਜਸ਼ਨ ਦੀ ਪੈਂਦੀ Kabaddi ਐਨ ਪਹਿਲਵਾਨਾਂ ਦੀ ਧਰਤੀ, ਸੂਰਵੀਰ ਜਵਾਨਾਂ ਦੀ ਧਰਤੀ ਤੋਂ ਐਵੇਂ ਨਹੀਂ ਸੱਦਿਆ ਮੋਹਨਵੀਰ ਬੱਲ ਲੱਛਣ ਭਰਾਵਾਂ ਬੂਟੇ।
ਰਾਏ ਹੁਣੀ ਇਹ ਪੂਰੇ ਰਾਜੀ ਆ ਕਿ ਅੱਜ ਜੇ ਖਰਚਾ ਕੀਤਾ ਤੇ ਮੁੰਡਿਆਂ ਨੇ ਮੁੱਲ ਮੋੜ ਦਿੱਤਾ। ਇਹ ਮੌਸਮ ਵੀ ਰੱਬ ਨੇ ਸੋਹਣਾ ਦਿੱਤਾ, ਇਹ ਮੁੰਡਿਆਂ ਨੂੰ ਰੱਬ ਨੇ ਸਰੀਰ ਵੀ ਸੋਹਣੇ ਦਿੱਤੇ ਹੋਏ ਆ ਕਿ ਮੁੱਲ ਪੈਣ ਸਰੀਰਾਂ ਦੇ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ ਧੰਨ ਜ਼ੋਰ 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 ਜਵਾਨੀ ਦਾ, ਜਿਹੜੇ ਲੈ ਜੇ ਲੈ ਜੇ ਉਹ ਲੈ ਜੇ ਭਰਿਆ ਮੇਲਾ ਲੁੱਟ ਕੇ। ਏ ਏ ਆ ਏ ਆ ਆ ਤਾੜੀ ਸਵਾਦ ਓ ਬੱਲੇ ਬੱਲੇ ਵਾਲਾ ਮਹਾਨ।
ਆ ਆ ਧੰਨ ਜ਼ੋਰ ਜਵਾਨੀ ਦਾ ਲੈਜਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ। ਆ ਰਾਜੇ ਖੇਲੇ ਹੱਟ ਹੱਟ ਅੱਗੇ ਚਾਰ ਜਾਫੀ ਯੰਗ ਰੋਇਲ ਕਿੰਗ Kabaddi ਕਲੱਬ ਦੇ, ਨੀਟੂ ਕੰਗ ਦੀ ਟੀਮ ਦੇ ਮੇਰੇ ਮਿੱਤਰੋ, ਰਾਜਪੁਰੇ ਵਾਲ ਦੀ ਟੀਮ ਦੇ, ਐਨ ਕਿਤੇ ਇੰਦਰਜੀਤ ਰੂਮੀ ਦੀ ਟੀਮ ਦੇ ਖੜੇ ਉਧਰ। ਅਕਵਾਲ ਸਵੈਚ ਵੀ ਕੱਲ ਦੇ ਸੱਤੇ ਦੇ ਰਿਹਾ ਕਹਿੰਦੇ 8 ਤਰੀਕ ਨੂੰ ਰੋਟਰੀ ਸਟੇਡੀਅਮ ਐਮ ਸਪੋਰਟ ਦੇ ਵਿੱਚ ਵੀ ਅੱਗ ਨਿਕਲਦੀ ਹੈ ਔਰ ਬੋਬੀ ਕਾਲੋ ਦਾ ਵੀ ਵੱਡਾ ਧੰਨਵਾਦ ਹੈ Jashan Alamgir ਦੀ ਧਰਤੀ ਦਾ। ਦੂਜੇ ਪਾਸੇ ਚੀਨੀ ਚੀਨੀ Kabaddi ਪੈ ਗਈ ਮੇਰੇ ਮਿੱਤਰੋ, ਜਸ਼ਨ ਦੀ ਤੇ ਚੀਨੀ ਚੀਨੀ ਐਨ ਥੱਪੜੋ ਥੱਪੜੀ, ਐਨ ਕਹਿੰਦੇ ਥੱਪੜੋ ਥੱਪੜੀ ਹੁੰਦੀ ਹੋਈ ਜਵਾਨੀ।
ਓ ਜਸ਼ਨ ਜਸ਼ਨ ਜਸ਼ਨ।
ਵਿਆਹ ਵਿੱਚ ਡੀਜੇ ਵਾਲੇ ਨਾਲ ਲੜ ਪੈਣਾ ਬਦਮਾਸ਼ੀ ਨਹੀਂ ਹੁੰਦੀ।
ਓ ਬਦਮਾਸ਼ੀ ਨਹੀਂ ਹੁੰਦੀ, ਪਰ ਆ ਮੁੰਡੇ ਦੀ ਚੱਲਦੀ ਐ ਗਰਾਊਂਡਾਂ ਦੇ ਵਿੱਚ, ਇਹ ਇਹਦੀ ਚੱਲਦੀ ਐ ਕਿ ਜਿਹਦੇ ਹੱਥ ਵਿੱਚ ਰੱਬ ਨੇ ਜਿੱਤ ਦੇ ਲਿਖ ਦਿੱਤੀ ਜਿੱਤ ਦੀ ਲਕੀਰ, ਇਹ Jashan Alamgir ਤੇ ਰਾਣਾ ਅਲੀ ਸ਼ਾਨ। ਏ ਬੋਬੀ ਕਾਲੂ ਪਹਿਲਾਂ ਉਹਦੀ ਰੇਡ ਵੇਖ ਲੈ, ਫੇਰ ਅਗਲੀ ਗੱਲ ਕਰੀ। ਕਬੱਡੀ ਫੈਡਰੇਸ਼ਨ ਦੇ ਛੱਤਰ ਛਾਏ ਹਰ ਮੇਲਾ ਹੀ ਬਹਿ ਜਾ ਬਹਿ ਜਾ ਵਾਲਾ ਹੋਇਆ, ਪਰ ਅੱਜ ਗੱਲ ਕੁਝ ਹੋਰ ਹੀ ਹੋ ਗਈ। ਆ ਆਲਮਗੀਰੀਆ ਜਸ਼ਨ, ਇਹ ਜਸ਼ਨ, ਇਹ ਜਸ਼ਨ, ਇਹ ਸਵਾਦ। ਦਰਸ਼ਨ ਸਿੱਧੂ ਜੀ ਦੱਸਿਓ ਕੀਤੇ ਹੋਏ ਆ ਤੇ ਪੰਜਾਬੀ
ਨਜ਼ਰਾਂ ਦੇ ਨਜ਼ਰਾਨੇ, ਨਜ਼ਰਾਂ ਦੇ ਨਜ਼ਰਾਨੇ ਵਾਲੀ ਟੀਮ ਪੰਜਾਬੀ ਦੇ ਜਰੀਏ ਲੱਕੀ ਕਰਾਰੀਆ ਦੇ ਕੈਮਰੇ ਫੋਕਸ ਨੇ, ਉਧਰ Live Kabaddi ਦੇ ਜਰੀਏ ਗੁਰਜੋਤ ਮਲਕੇ ਵਾਲੇ ਦੇ ਕੈਮਰੇ ਫੋਕਸ ਨੇ। ਜਸ਼ਨ ਜਸ਼ਨ ਤੇ ਬਲਾਲ ਗਿੱਲ ਮੇਰੇ ਮਿੱਤਰੋ, ਓਏ ਆਹ ਟੱਕਰ ਦਾ ਕੋਈ ਮੁੱਲ ਨਹੀਂ। ਦਰਸ਼ਕ ਵੀਰਿਓ, ਤੁਸੀਂ ਭਾਗਾਂ ਵਾਲੇ ਜਿਹਨੂੰ ਆਹ ਟੱਕਰ ਵੇਖਣ ਨੂੰ ਮਿਲਦੀ ਹੈ ਗੱਡਾ ਟਈਆਂ ਤੇ, ਐਨ ਗੱਡਾ ਟਈਆਂ ਤੇ।
ਓ ਗਿੱਲ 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 ਗਿੱਲ, 30 ਸੈਕਿੰਡ ਦਾ ਵੇਲਾ। ਹਾਂ, ਲੱਛਰਾਂ ਦੇ ਭੰਗੜੇ, ਓ ਢੇਸੀਆਂ ਦੇ ਭੰਗੜੇ, ਓ ਮੇਜਰ ਨੱਤ ਰਾਜੀ ਐ।
ਮਨਦੀਪ, ਜੇ ਅੱਜ ਹੁਰ ਹੁਰ ਨਾ ਕਰਾਈ ਤਾਂ ਕਰਾਉਣੀ ਕਦੋਂ ਐ?